ਨਾ, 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 ਨਾ। ਨਾ, ਨਾ।
ਤੁਸੀਂ ਕੀ ਸਮਝਦੇ, ਸਾਨੂੰ ਸਮਝ ਨਹੀਂ ਆ ਰਹੀ ਸਰ।
ਨਹੀਂ, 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 ਨਹੀਂ।
ਡਾਕਟਰ ਚਲੀ ਗਈ ਆ, ਤੂੰ ਫੋਨ ਕੀਤਾ ਉਹਨੂੰ ਕਿ ਰੁਕ ਜਾ, ਗੱਲ ਕਰਕੇ ਜਾ।
ਜਿਹੜੇ ਉਸ ਟਾਈਮ ਤੇ
ਕੀਤਾ ਫੋਨ?
ਇਹ ਇਹਨਾਂ ਨੇ ਫੋਰਟਿਸ ਵਾਲਿਆਂ ਨੇ ਡਰਾਮਾ ਲਾਇਆ, ਜਿੱਥੇ ਸਾਡਾ ਭਰਾ Varinder Ghuman ਦੀ ਡੈਥ ਹੋਈ ਹੈ, ਇਹਨਾਂ ਦੀ ਡੈਥ ਹੋਈ, ਇਹਨਾਂ ਕੋਲ ਅਸੀਂ ਰਿਕਾਰਡਿੰਗ ਮੰਗ ਰਹੇ ਹਾਂ। ਇਹਨਾਂ ਕੋਲ ਰਿਕਾਰਡਿੰਗ ਮੰਗ ਰਹੇ ਹਾਂ। ਜਿਹੜੇ ਉਸ ਟਾਈਮ ਤੇ ਜਿਹੜੇ ਡਾਕਟਰ ਸੀਗੇ, ਉਹ ਸਾਰੇ ਚਲੇ ਗਏ ਆ।
ਗੱਲ ਸੁਣੋ।
ਉਹ ਸਾਰੇ, ਨਹੀਂ, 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 ਘੁੰਮਣ ਸਾਹਿਬ, ਰੁਕੋ, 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 ਰੁਕੋ। ਅਸੀਂ ਇਹਨਾਂ ਕੋਲ ਵੀਡੀਓ ਮੰਗ ਰਹੇ ਹਾਂ, ਸਾਨੂੰ ਵੀਡੀਓ ਨਹੀਂ ਦੇ ਰਹੇ ਆ ਵੀ ਐਕਚੁਅਲੀ ਵਿੱਚ ਉਸ ਓਟੀ ਦੇ ਵਿੱਚ ਹੋਇਆ ਕੀ ਆ, ਉਸ ਓਟੀ ਦੇ ਵਿੱਚ ਹੋਇਆ ਕੀ ਆ। ਡਾਕਟਰਾਂ ਕੋਲ ਅਸੀਂ ਵੀਡੀਓ ਮੰਗ ਰਹੇ, ਸਾਨੂੰ ਵੀਡੀਓ ਨਹੀਂ ਦੇ ਰਹੇ ਆ। ਜਿਹੜੇ ਜਿਹੜੇ ਉਸ ਟਾਈਮ ਤੇ ਡਾਕਟਰ ਸੀ, ਸਾਰੇ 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 ਸ਼ਿਫਟ ਕਰਕੇ ਚਲੇ ਗਏ ਆ। ਆ ਇੱਧਰ ਆ।
ਸਾਰੇ ਫੁੱਦੂ ਬਣਾਈ ਜਾਂਦੇ ਭੈਣ ਚੋਦ ਸਾਲੇ।
ਇਹ ਇਧਰੋਂ।
ਵੀ ਭੈਣ ਚੋਦ ਸਾਰੇ ਕੁੱਤੇ ਬਣੇ ਭੈਣ ਚੋਦ। 2 ਘੰਟੇ।
ਮੈਡਮ ਕਿੱਥੇ, ਘੁੰਮਣ ਸਾਹਿਬ ਕਿੱਥੇ ਪਏ ਸੀਗੇ? ਕਿਹੜੇ ਬੈੱਡ ਤੇ ਸੀਗੇ? ਇੱਥੇ ਸੀਸੀਟੀਵੀ ਕੈਮਰੇ ਲੱਗੇ ਆ ਸਾਰਿਆਂ ਦੇ। ਮੈਡਮ, ਕੈਮਰੇ ਸਾਰੇ ਹੈ ਨਾ ਸਾਰੇ ਪਾਸੇ? ਆ ਕੈਮਰਾ ਹੈ ਇੱਥੇ, ਆ ਦੇਖੋ। ਇਹਨਾਂ ਕੋਲ ਅਸੀਂ ਉਸ ਟਾਈਮ ਦੀ ਸਿਰਫ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਮੰਗ ਰਹੇ ਆ ਵੀ ਐਕਚੁਅਲੀ 'ਚ ਹੋਇਆ ਕੀ। ਸਾਹਮਣੇ ਇਹਨਾਂ ਦਾ ਓਟੀ ਆ। ਚਲੋ, ਓਟੀ ਦੇ ਵਿੱਚ ਕੈਮਰਾ ਨਹੀਂ ਹੋਏਗਾ, ਓਟੀ ਦੇ ਵਿੱਚ ਕੈਮਰਾ ਨਹੀਂ ਹੋਏਗਾ। ਇਹ ਫੋਰਟਿਸ Amritsar ਦੀ ਗੱਲ ਆ, ਜਿੱਥੇ ਸਾਡੇ ਵੱਡੇ ਭਰਾ Varinder Ghuman ਜੀ ਦੀ ਡੈਥ ਹੋ ਗਈ ਹੈ। ਹੁਣ ਡੈਥ ਦਾ ਜਿਹੜਾ ਸਾਨੂੰ ਲੱਗ ਰਿਹਾ, ਸਾਨੂੰ ਸ਼ੱਕ ਹੋ ਰਿਹਾ ਵਾ ਕਿ ਇਹਨਾਂ ਕੋਲ ਗਲਤੀ ਦੇ ਨਾਲ ਕੁਝ ਡੋਜ਼ ਜਾਂ ਕੁਝ ਨਾ ਕੁਝ ਗਲਤੀ ਹੋਈ ਆ, ਕਿਉਂਕਿ ਉਹਨਾਂ ਦੀ ਬੋਡੀ ਜਿਹੜੀ ਉਹ ਨੀਲੀ ਪੈ ਚੁੱਕੀ ਹੋਈ ਆ। ਇਹ ਚੀਜ਼ ਲੋਕਾਂ ਦੀ, ਮਤਲਬ, ਆ ਡਾਕਟਰ ਸਾਹਿਬ ਹੁਣ ਮੌਕੇ ਦੇ ਨੇ, ਇਹਨਾਂ ਕੋਲ ਅਸੀਂ ਮੰਗ ਰਹੇ ਆ ਵੀਡੀਓ। ਵੀਡੀਓ ਕਿੱਥੇ? ਵੀਡੀਓ ਕਿੱਥੇ? ਸਰ, ਸਰਵਰ ਰੂਮ ਕਹਾਂ ਹੈ? ਹੈਂ? ਆਪ ਇਹਨਾਂ ਕੋਲ ਵੀਡੀਓ ਮੰਗੀ।
ਮੌਕੇ ਤੇ ਹੈ ਹੀ ਨਹੀਂ, ਇਹਨੂੰ ਕੀ ਕਹਿਣਾ।
सर, आप अपना नाम, डॉक्टर, अपना ਕੀ ਪੂਰਾ ਨਾਮ ਹੈ ਡਾਕਟਰ?
मैं डॉक्टर शिवम हूँ।
आप सर, आप शिवम जी, आपकी ड्यूटी कब से कब शुरू हुई है?
मेरी 6 बजे से ड्यूटी।
है ना, आप वहाँ पे जो जब ये इवेंट या इंसिडेंस हो गया, तब आप वहाँ पे आप थे या नहीं? तब आप वहाँ पे थे या नहीं?
ਹੈ ਹੀ ਨਹੀਂ ਉੱਥੇ, ਤੂੰ ਤਾਂ ਕਹਿੰਦਾ ਮੈਂ ਖੜਾ ਇੱਥੇ।
Fortis Hospital ਕਿੱਧਰ ਗਏ ਹੋ ਭਾਈ? ਰਿਕਾਰਡਿੰਗ ਰੂਮ ਕਿੱਧਰ ਗਿਆ? Fortis Hospital Amritsar. ਇਹਨਾਂ ਕੋਲ ਅਸੀਂ ਬੜੀ ਮਿੰਨਤਾਂ ਦੇ ਨਾਲ, ਬੜੇ ਪਿਆਰ ਦੇ ਨਾਲ ਅਸੀਂ ਇਹਨਾਂ ਨੂੰ ਕਹਿ ਰਹੇ ਹਾਂ, ਸਾਨੂੰ ਉਸ ਟਾਈਮ ਦੀ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਦੇ ਦਿਓ। ਕਿੱਧਰ ਨੀਚੇ, ਨੀਚੇ ਕਿੱਧਰ?
ਮਾਰੀ ਜਾਂਦੇ ਨੇ, ਦਫ਼ਤਰੇ ਨਾਲ ਗਏ ਆ।
ਦਫ਼ਤਰੇ ਜਿੱਥੇ ਇਹਨਾਂ ਦੀ ਸੀਸੀਟੀਵੀ ਰਿਕਾਰਡਿੰਗ ਮਿਲੇਗੀ।
ਔਰ ਉਸ ਸਾਡੇ ਭਰਾ ਦੀ ਬਾਡੀ ਪੂਰੀ ਨੀਲੀ ਹੋ ਚੁੱਕੀ ਹੈ ਔਰ ਬਿਨਾ ਫੈਮਿਲੀ ਦੇ ਕੰਫਰਮੇਸ਼ਨ ਤੋਂ ਇਹਨਾਂ ਨੇ ਉਸ ਦੀ ਬਾਡੀ ਵੀ ਪੈਕ ਕਰ ਦਿੱਤੀ। ਇਹ Fortis Hospital Amritsar. ਇਹਨਾਂ ਨੂੰ ਸਾਨੂੰ 3 ਘੰਟੇ ਹੋ ਗਏ, ਇਹਨਾਂ ਨੂੰ ਬੜੇ ਪਿਆਰ ਮਿੰਨਤਾਂ ਦੇ ਨਾਲ ਅਸੀਂ ਕਰਦੇ ਪਏ, ਅਸੀਂ ਕੋਈ ਐਕਸ਼ਨ ਨਹੀਂ ਲੈਣਾ ਚਾਹੁੰਦੇ ਸੀ।
ਹੈਲੋ।
ਠੀਕ ਹੈ, ਠੀਕ ਹੈ।
ਹੈਲੋ।
ਨਹੀਂ ਨਹੀਂ, ਠੀਕ ਹੈ।
ਨਹੀਂ ਹੋਰ।
ਹਾਂਜੀ ਹਾਂਜੀ।
ਆ ਫੜੇ ਇਹਨਾਂ ਨੂੰ।
2 ਮਿੰਟ ਰੁਕੋ, ਮੈਂ ਨਾ ਦਫ਼ਤਰ ਆ, ਥੋੜਾ ਕੰਮ ਜ਼ਰੂਰੀ, ਮੈਂ 10 ਮਿੰਟ ਬਾਅਦ ਫੋਨ ਕਰਦਾ ਤੁਹਾਨੂੰ ਇਸੇ ਨੰਬਰ ਤੇ।
ਲੱਭ ਰਹੇ ਹੋ ਸਰ?
ਜਿਹੜਾ ਆਈਸੀਯੂ ਤੁਹਾਡਾ ਉਹ ਵਾਲਾ ਨਾ ਭਾਜੀ?
ਕੋਈ ਨਹੀਂ, ਇੱਥੇ ਬਹਿ ਜਾਓ, ਉਹ ਕੋਈ ਚੇਅਰ ਤੇ ਲੈ।
ਕਿਹੜਾ ਆਈਸੀਯੂ ਵਾਲਾ ਕਿਹੜਾ?
ਹੈ ਭਾਜੀ?
ਟਾਈਮ ਕਿੰਨੇ ਕੁ ਵਜੇ ਸ਼ਿਫਟ ਕੀਤਾ ਭਾਜੀ?
ਸਰ, ਇਹ ਤੁਹਾਨੂੰ ਪਤਾ ਹੋਏਗਾ।
ਆਪਣਾ ਸਾਹਿਬ, ਇਹ ਕਿੰਨੇ ਵਜੇ ਸ਼ਿਫਟ ਕੀਤਾ ਡਿਊਟੀ 'ਚ? ਹਾਂਜੀ।
ਟਾਈਮ ਹੁਣ।
ਹਾਂ ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ
ਹੋ ਗਿਆ, ਡਿਸਕਲੋਜ਼ ਕਰ ਕਰ ਚੁੱਕੇ ਹਾਂ।
ਠੀਕ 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 ਹੈ, ਠੀਕ। ਇਹ ਸਰ ਆਪਣਾ ਆ ਹੈਗਾ ਜਿਹੜਾ ਆਪਣਾ ਓਟੀ ਰਿਕਵਰੀ ਅੰਦਰ ਖੜਿਆ ਹੋਣਾ ਉਹਨਾਂ, ਮਤਲਬ ਰਿਕਵਰੀ ਸਾਹਮਣੇ 8 ਨੰਬਰ ਬੈੱਡ ਤੇ ਸੀ ਨਾ ਜੀ।
8 ਨੰਬਰ ਬੈੱਡ ਹੀ ਨਾ ਉਹਦਾ।
ਇਹਦਾ ਜ਼ੂਮ ਨਹੀਂ ਹੋ ਸਕਦਾ?
ਜ਼ੂਮ ਹੋਊਗਾ ਥੋੜਾ ਜਿਹਾ।
ਕੋਈ ਨਹੀਂ, ਮੈਂ ਪਹਿਲਾਂ ਆਪਾਂ ਨੂੰ ਉੱਥੇ ਜਾਣ ਦੇ ਜਿਹੜੇ ਟਾਈਮ ਤੇ ਸੀ ਨਾ ਪਤਾ ਕਰ।
ਹਾਂ, ਮੈਂ ਦੇਖ ਕੇ ਆਇਆ ਉੱਥੇ ਸਰ। ਆ ਮੈਡਮ ਇੱਥੇ ਖੜੇ ਆ, ਡਾਕਟਰ ਕਿਹੜੇ ਪ੍ਰਿਤਿਕਾ ਮੈਡਮ?
ਪ੍ਰਤੀਕਾ।
ਪ੍ਰਿਤਿਕਾ ਮੈਡਮ।
ਇਹ ਹੁੰਦੀ ਆ ਨਾ।
ਟਾਈਮ ਕੀ ਇਹ ਹੁਣ ਦੀ ਹੋਣੀ ਨਾ?
ਨਹੀਂ ਨਹੀਂ, ਉਹ ਤਾਂ ਚਲੇ ਗਏ ਆ।
ਨਹੀਂ ਨਹੀਂ,
ਭਾਜੀ ਕੋਈ ਤਕਰੀਬਨ ਉਹ ਨਹੀਂ, ਇੱਥੇ ਹੀ ਹੈ।
ਪ੍ਰਿਤਿਕਾ ਮੈਡਮ ਵੀ ਚਲੇ ਗਏ।
5 ਵਜੇ ਦੀ,
ਸਾਢੇ ਚਾਰ, 4:30 ਵਜੇ ਤੋਂ,
ਕਿੰਨੇ ਵਜੇ ਸੀ ਸਰ?
5 ਵਜੇ ਦੀ ਡੈਥ ਹੋਈ।
4:30, 4:45।
ਹੈਲੋ, ਹਾਂਜੀ ਬੇਟਾ, ਮੈਂ ਕਰਦਾ ਬਾਅਦ ਚ ਤੁਹਾਨੂੰ।
ਅਪਰੋਕਸੀਮੇਟ ਅੱਗੇ। ਹਾਂ, ਮੁੰਡੇ ਦਾ ਆ ਗਿਆ ਮੈਂ।
ਹਾਂਜੀ ਹਾਂਜੀ, ਮੈਂ ਕਰਦਾ ਬੈਕ।
ਹਾਂ ਵਿੱਕੀ, ਬਹੁਤ ਵਧੀਆ ਵਧੀਆ, ਤੂੰ ਸੁਣਾ। ਨਹੀਂ, ਮੈਂ ਅਜੇ ਆਫਿਸ ਹੀ ਆ, ਜਾਣਾ ਅਜੇ ਕਰ।
ਉਹ ਅੰਕਲ ਬੈਠੇ ਸੀਗੇ ਨਾ, ਅੰਕਲ ਬੈਠੇ ਪਿੱਛੇ ਕਰਿਓ।
ਹਾਂਜੀ, ਆਪਾਂ ਮਤਲਬ ਟਾਈਮ ਤਾਂ ਲਈਏ ਨਾ,
ਇਹ ਨਾ ਥੋੜਾ ਜਿਹਾ ਅੱਜ ਕੰਮ ਹੀ ਤਾਂ ਕਰਕੇ।
ਹੈਂ?
ਜਦੋਂ ਆਪਾਂ ਨੂੰ ਓਟੀ ਲੈ ਕੇ ਅੰਦਰ ਐਂ ਦੀ ਖੜਿਆ ਆਣਾ, ਇੱਧਰ ਘੁਮਾ ਕੇ ਐਂ ਦੀ ਖੜਿਆ ਹੋਊਗਾ, ਆਪਾਂ ਉਹ ਲਿਆਉਣਾ ਫਿਰ।
ਹਾਂ, ਉਹ ਥੋੜਾ ਜਿਹਾ ਅੱਜ।
ਟਾਈਮ ਨਹੀਂ ਨਾ ਆਪਾਂ ਨੂੰ ਕਿੰਨਾ ਕਿੰਨਾ।
ਨਹੀਂ, ਅੰਕਲ ਪਹਿਲਾਂ ਥੋੜੀ ਬਹਿ ਗਏ ਨੇ, ਆ ਗਏ ਉੱਥੇ।
ਇਹ ਫੁੱਲ ਵੀਡੀਓ ਆ।
ਇਹ ਵਾਰੀ ਪਲੇਬੈਕ ਲਾਇਆ ਉੱਥੇ।
ਇੰਨਾ ਹੀ ਦਿਖਦਾ ਵਿਜ਼ਨ, ਥੋੜਾ ਜਿਹਾ ਵੱਧ ਤੋਂ ਵੱਧ ਜ਼ੂਮ ਹੋ ਜਾਏਗਾ।
ਹੂੰ
ਉਹ ਦੇਖੋ।
ਬਸ ਐਂਟਰੈਂਸ ਹੀ ਹੈ।
ਸਰ, ਤੁਹਾਡਾ ਪੇਸ਼ੈਂਟ ਹੁਣ ਆ ਗਿਆ ਸਾਹਮਣੇ ਆਣਾ ਇੱਥੇ ਇਸ ਤੋਂ ਪਹਿਲਾਂ ਸ਼ਿਫਟ ਕੀਤਾ ਉਹਨੇ ਕਮ ਸੇ ਕਮ 3:30 ਜਾਂ 4 ਵਜੇ ਲੱਗ ਸ਼ਿਫਟ।
ਹਾਂ, ਇਹ ਓਟੀ ਜੋ ਕੱਢ ਕੇ ਬਾਅਦ ਚ ਜਦੋਂ ਤੁਸੀਂ ਉੱਥੇ ਸ਼ਿਫਟ ਕੀਤਾ ਨਾ ਕਮਰੇ ਉਹ 'ਚ, ਆਈਸੀਯੂ 'ਚ, ਉਦੋਂ ਸਰਜਰੀ ਹੋ ਚੁੱਕੀ ਸੀ?
ਹਾਂਜੀ, ਨਹੀਂ ਨਹੀਂ, ਹਜੇ ਸਰਜਰੀ ਨਹੀਂ, ਜਿੱਦਾਂ ਆਪਾਂ ਸਰਜਰੀ ਕਰਕੇ ਉਸ ਤੋਂ ਬਾਅਦ ਹੀ ਲਿਆਂਦਾ ਨਾ ਉਹਨਾਂ ਉੱਥੇ। ਇਹਦਾ ਜੇ ਕੋਈ ਫਾਇਦਾ ਨਹੀਂ, ਮਤਲਬ ਬਣਾ ਲਿਓ, ਕੋਈ ਨਹੀਂ, ਕੱਢ ਦੇ ਪਹਿਲਾਂ।
ਕੋਈ ਮੈਂ ਕਰਦਾ। ਠੀਕ ਠੀਕ, ਮੈਂ ਕਰਦਾ।